ਅਲਬਰਟਾ ਸਿੱਖ ਗੇਮਜ਼ ਦਾ ਉਦਘਾਟਨ ਹੋ ਚੁੱਕਾ ਹੈ, ਸ਼ੁਰੂਆਤ ਹੋ ਚੁੱਕੀ ਹੈ। calgary ਸ਼ਹਿਰ ਦੇ ਜੈਨੇਸਿਸ ਸੈਂਟਰ ਦੇ ਖੇਡ ਮੈਦਾਨਾਂ ਦੇ ਵਿੱਚ ਅਸੀਂ ਖੜ੍ਹੇ ਹਾਂ। ਇਹ ਪਿੱਛੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦਸ਼ਮੇਸ਼ ਕਲਚਰ ਸੈਂਟਰ ਅਲਬਰਟਾ ਔਰ ਸਿੱਖ ਖੇਡਾਂ, ਅਲਬਰਟਾ ਦੀਆਂ ਸਿੱਖ ਖੇਡਾਂ ਔਰ ਖੇਡਾਂ ਨੂੰ ਪ੍ਰਮੋਟ ਕਰਨ ਲਈ, ਸਿੱਖ ਯੂਥ ਨੂੰ ਇਕੱਠਿਆਂ ਕਰਨ ਲਈ, ਇੱਕ ਮੰਚ 'ਤੇ ਲਿਆਉਣ ਲਈ ਬਹੁਤ ਉਪਰਾਲਾ ਹੈ ਜਿਹੜਾ ਕੀਤਾ ਜਾ ਰਿਹਾ, ਵੱਡਾ ਉਪਰਾਲਾ, ਇਹਦਾ ਪਹਿਲਾ ਕਦਮ ਹੈ। ਤੇ ਇਸ ਕੰਮ ਲਈ ਗੁਰਦੁਆਰਾ ਸਾਹਿਬ ਦੇ ਸਕੱਤਰ ਸਰਦਾਰ ਰਵਿੰਦਰ ਸਿੰਘ ਤੰਬੜ ਸਾਡੇ ਨਾਲ ਮੌਜੂਦ ਨੇ। ਸਰਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੁਣ ਤੱਕ ਜਿੰਨਾ ਕੁਛ ਹੋਇਆ, ਖੁਸ਼ ਹੋ ਇਹਦੇ ਤੋਂ?
ਹਾਂਜੀ ਹਾਂਜੀ, ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲਿਆ ਤੇ ਮੈਂ ਸੰਗਤ ਦਾ, calgary ਦੀ ਸੰਗਤ ਦਾ, ਸਾਰੇ ਮੀਡੀਆ ਦਾ, ਤੁਹਾਡਾ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਇੱਥੇ ਆ ਕੇ ਜਿਹੜੀਆਂ ਆਪਣੀਆਂ ਗੇਮਾਂ ਦੀ ਓਪਨਿੰਗ ਹੋਈ ਆ, ਉਹਦੇ ਵਿੱਚ ਹਿੱਸਾ ਪਾਇਆ ਸਾਰਿਆਂ ਨੇ।
ਮੈਂ ਸੁਣ ਰਿਹਾ ਸੀ ਕਿ ਪਹਿਲਾਂ ਤਾਂ ਸੋਚਿਆ ਸੀ ਕਿ ਇੰਨੇ ਕੁ ਥਾਂ 'ਚ ਆਹ ਕਰ ਲਵਾਂਗੇ, ਹੁਣ ਹੌਲੀ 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 ਵੱਧਦਾ ਜਾ ਰਿਹਾ। ਵਿੱਚ ਖਾਲਸਾ ਸਕੂਲ, ਗੋਬਿੰਦ ਸਰਵਰ ਸਕੂਲ ਦੀਆਂ ਗਰਾਊਂਡਾਂ ਵੀ ਇਸਤੇਮਾਲ ਹੋ ਰਹੀਆਂ। ਰਜਿਸਟ੍ਰੇਸ਼ਨ ਕਾਫੀ ਹੋਈ ਹੈ ਜੀ, ਖੈਰ ਖਿਡਾਰੀਆਂ।
ਹਾਂਜੀ, ਅੱਠ ਸੌ ਤੋਂ ਉੱਪਰ, ਸਾਢੇ ਅੱਠ ਸੌ ਤੋਂ ਵੀ ਉੱਪਰ, ਕਲੋਜ਼ ਟੂ ਨੌਂ ਸੌ, ਨੌ ਸੌ ਦੇ ਕਰੀਬ ਜਿਹੜੇ ਰਜਿਸਟ੍ਰੇਸ਼ਨ ਹੋਈ ਆ ਤੇ ਇਸ ਨੂੰ ਪੂਰਾ ਕਰਨ ਲਈ ਸਾਨੂੰ ਫਿਰ ਗੋਬਿੰਦ ਸਰੋਵਰ ਤੇ ਖਾਲਸਾ ਸਕੂਲ ਦੀਆਂ ਗਰਾਊਂਡਾਂ ਨੂੰ ਵੀ ਯੂਜ਼ ਕਰਨਾ ਪਿਆ ਹੈ।
ਮੋਟੀ ਮੋਟੀ ਕਿਹੜੀ ਕਿਹੜੀ ਗੇਮਸ ਨੇ ਜਿਹੜੀਆਂ ਹੋਣਗੀਆਂ ਜੀ, ਮਾੜਾ ਜਿਹਾ ਦੱਸਿਓ ਜੀ।
ਜਿੱਦਾਂ ਗੱਤਕੇ ਦੇ ਨਾਲ ਅੱਜ ਸ਼ੁਰੂਆਤ ਹੋਈ ਹੈ, ਗੱਤਕੇ ਦਾ ਟੂਰਨਾਮੈਂਟ ਹੋਵੇਗਾ, ਬਾਸਕਟਬਾਲ ਦਾ ਹੋਵੇਗਾ, ਵਾਲੀਬਾਲ ਦਾ ਹੋਵੇਗਾ, ਸੌਕਰ ਦੀਆਂ ਕੱਲ੍ਹ ਨੂੰ ਅੱਠ ਗੇਮਾਂ ਦਾ ਸੌਕਰ ਦੀਆਂ ਆਈਆਂ, ਟੀਮਾਂ ਬਾਹਰੋਂ ਵੀ ਆਈਆਂ, ਤੇ ਫੀਲਡ ਹਾਕੀ ਹੈ, ਟੱਗ ਵਾਰ ਹੈ, ਐਥਲੈਟਿਕਸ ਹੈ, ਤੇ ਇਹ ਸਾਰੀਆਂ ਗੇਮਾਂ ਅਸੀਂ ਜਿਹੜੀਆਂ ਓਲੰਪਿਕ ਦੇ ਵਿੱਚ ਗੇਮਾਂ ਹੁੰਦੀਆਂ, ਉਹ ਸਾਰੀਆਂ ਗੇਮਾਂ।
ਸੋ ਅਸੀਂ ਕਿੰਨੇ ਤੋਂ ਕਿੰਨੇ ਵਜੇ, ਜਿਹੜੇ ਅਗਲੇ ਦੋ ਦਿਨ ਹੈਗੇ, ਕਿੰਨੇ ਤੋਂ ਕਿੰਨੇ ਵਜੇ ਤੱਕ ਇੱਥੇ ਹਾਜ਼ਰ ਹੋਣ ਜੀ, ਤਰੀਕ ਦੇ ਹਿਸਾਬ ਨਾਲ ਦੱਸ ਦਿਓ।
ਅਸੀਂ ਕੱਲ੍ਹ ਨੂੰ ਜਿੱਦਾਂ ਅਪ੍ਰੈਲ ਉੱਨੀ ਹੈ ਜੀ, ਉਹਦੇ ਵਿੱਚ ਸਵੇਰੇ ਅੱਠ ਵਜੇ ਇੱਥੇ ਪਹਿਲਾ ਮੈਚ ਸ਼ੁਰੂ ਹੋ ਜਾਵੇਗਾ ਬਾਹਰ ਟਰਫ ਦੇ ਉੱਤੇ ਜੈਂਸਰ ਸੈਂਟਰ ਦੀਆਂ ਗਰਾਊਂਡਾਂ ਦੇ ਵਿੱਚ, ਤੇ ਅੰਦਰ ਵੀ ਅੱਠ ਵਜੇ ਸ਼ੁਰੂ ਹੋ ਜਾਣਗੇ ਮੈਚ।
ਠੀਕ ਹੈ ਜੀ, ਬਹੁਤ ਮਿਹਰਬਾਨੀ ਜੀ। ਔਰ ਅਸੀਂ ਇਹਨਾਂ ਨੂੰ ਜਾਣਕਾਰੀ ਸੰਗਤ ਤੱਕ ਪਹੁੰਚਾਉਂਦੇ ਰਵਾਂਗੇ ਔਰ ਉਮੀਦ ਕਰਦੇ ਹਾਂ, ਸੁਨੇਹਾ ਵੀ ਅਸੀਂ ਦਿੰਦੇ ਹਾਂ ਕਿ ਇੱਥੇ ਬਹੁਤ ਪਿਆਰ ਸਤਿਕਾਰ ਨਾਲ ਆਓ ਤੇ ਖੇਡਾਂ ਦਾ ਆਨੰਦ ਮਾਣੋ ਤੇ ਹੱਲਾਸ਼ੇਰੀ ਦਿਓ।
ਹਾਂਜੀ, ਮੈਂ ਸੁਰ ਸੰਗਮ ਤੇ ਸਰ ਸਾਰਿਆਂ ਦਾ, ਸਰੋਤਿਆਂ ਦਾ ਧੰਨਵਾਦ ਕਰਦਾ ਜੀ, ਤੇ ਸਾਰਿਆਂ ਨੇ ਵੱਧ ਚੜ੍ਹ ਕੇ ਇੱਥੇ ਪਹੁੰਚਣਾ ਜੀ। ਇਹ ਤੁਹਾਡਾ ਪਰਿਵਾਰ ਨੂੰ ਲੈ ਕੇ calgary ਸੰਗਤ ਦਾ ਆਪਣਾ ਟੂਰਨਾਮੈਂਟ ਹੈ ਜੀ। ਇਹੋ ਦਸ਼ਮੇਸ਼ ਕਲਚਰ ਸੈਂਟਰ ਤਾਂ ਸਿਰਫ ਇਹਨੂੰ ਹੋਸਟ ਕਰ ਰਹੇ ਹੈ ਕਮੇਟੀ, ਪਰ ਟੂਰਨਾਮੈਂਟ ਤੁਹਾਡਾ ਸਾਰਾ ਆਪਣਾ ਆ, ਇਹਨੂੰ ਆਪਣਾ ਸਮਝ ਕੇ ਇੱਥੇ ਪਹੁੰਚੋ ਜੀ।
ਬਹੁਤ ਮਿਹਰਬਾਨੀ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਅਲਬਰਟਾ ਸਿੱਖ ਖੇਡਾਂ ਆਰਗੇਨਾਈਜ਼ ਕਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਇਸ ਸ਼ਹਿਰ ਦੇ ਮਹਾਨ ਅਸਥਾਨ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਦਾ ਨਾਮ ਆ ਰਿਹਾ ਹੈ। ਗੁਰਦੁਆਰਾ ਸਾਹਿਬ ਦਸ਼ਮੇਸ਼ culture centre north East Calgary ਦੇ ਵਿੱਚ ਚਾਨਣ ਮੁਨਾਰਾ ਹੈ ਪੰਜਾਬੀਆਂ ਲਈ, ਸਿੱਖਾਂ ਲਈ।
ਔਰ ਇਸ ਗੁਰੂ ਘਰ ਦੇ ਮੁੱਖ ਸੇਵਾਦਾਰ ਸਰਦਾਰ ਬਲਜਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਔਰ ਉਹ ਇਸ ਪ੍ਰਬੰਧ ਨੂੰ ਦੇਖ ਰੇਖ ਵੀ ਰਹੇ ਨੇ ਤੇ ਨਾਲ ਕੋਈ ਸੰਗਤਾਂ ਵਾਸਤੇ ਸੁਨੇਹਾ ਵੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿੱਲ ਸਾਹਿਬ, ਇਹ ਪਹਿਲਾ ਉਪਰਾਲਾ ਹੈ, ਥੋੜ੍ਹਾ ਜਿਹਾ ਹੋਵੇਗਾ ਵੀ ਕਿ ਪਤਾ ਨਹੀਂ ਕੀ ਬਣਨਾ, ਪਰ ਉਤਸ਼ਾਹ ਦੇਖ ਕੇ ਹੁਣ ਪਹਿਲਾਂ ਕੱਲ੍ਹ ਮੈਨੂੰ ਲੱਗਦਾ ਸੀ ਹੋਰ ਤਰ੍ਹਾਂ ਜਦੋਂ ਇੱਥੇ ਆਏ ਸੀ, ਤੇ ਅੱਜ ਜਦੋਂ ਦੇਖਿਆ ਤਾਂ ਲੱਗਦਾ ਕਿ ਨਹੀਂ, ਉਤਸ਼ਾਹ ਬਹੁਤ ਹੈ, ਗੱਲ ਬਣੇਗੀ ਵਧੀਆ ਕੋਈ।
ਹਾਂਜੀ, ਇਹ ਜਿਹੜਾ ਉਪਰਾਲਾ ਸੀਗਾ ਜੀ, ਜਦੋਂ ਅਸੀਂ ਇਹ ਸ਼ੁਰੂ ਕੀਤਾ ਕਾਰਜ ਮਹਾਰਾਜ ਦਾ, ਮਹਾਰਾਜ ਨੇ ਜਿੱਦਾਂ ਵੀ ਜਿੱਦਾਂ ਕਹਿੰਦੇ ਸਿਰ 'ਤੇ ਇੱਕ ਹੱਥ ਰੱਖਿਆ ਸਾਡੇ ਸਾਰੇ ਕਮੇਟੀ ਮੈਂਬਰਾਂ 'ਤੇ, calgary ਦੀ ਸਮੂਹ ਸੰਗਤ 'ਤੇ। ਜਦੋਂ ਅਸੀਂ ਇਹ ਜਿੱਦਾਂ ਕਹਿੰਦੇ ਹੁੰਦੇ ਪਲਾਨ ਜਿਹਾ ਬਣਾਇਆ ਸੀਗਾ, ਗੇਮਾਂ ਸਿੱਖ ਆਪਣੇ ਅਲਬਰਟਾ ਸਿੱਖ ਗੇਮਾਂ ਕਰਾਈਏ calgary ਦੇ ਵਿੱਚ, ਅਤੇ ਅਸੀਂ ਆਲੇ ਦੁਆਲੇ ਸਾਰਿਆਂ ਨਾਲ ਗੱਲਬਾਤ ਕੀਤੀ, ਹਰ ਇੱਕ ਨੇ ਸਾਡੇ ਨਾਲ ਸਹਿਯੋਗ ਦਿੱਤਾ। ਅਤੇ ਕੱਲ੍ਹ ਮਾੜਾ ਮੋਟਾ ਡਾਵਾਂ ਡੋਲ ਜਿਹਾ ਲੱਗਦਾ ਸੀਗਾ, ਇੱਦਾਂ ਲੱਗਦਾ ਸੀ ਕੋਈ ਇੰਟਰਸਟਿਡ ਨਹੀਂ ਹੈਗਾ। ਇੱਕ ਪਾਸੇ ਫੈਡਰਲ ਇਲੈਕਸ਼ਨ ਚੱਲ ਰਹੀ ਆ, ਅਸੀਂ ਸੋਚਿਆ ਕਿਸੇ ਨੇ ਇੱਥੇ ਆਉਣਾ ਨਹੀਂ ਹੈਗਾ। ਅੱਜ ਜਦੋਂ ਅਸੀਂ ਇੱਥੇ ਪਹੁੰਚੇ ਸਵੇਰੇ, ਸਵੇਰ ਤੋਂ ਸਾਨੂੰ ਫੋਨ ਆਉਣ ਲੱਗ ਪਏ। ਇਹਦਾ ਮਤਲਬ ਸੰਗਤ ਚਾਹੁੰਦੀ ਆ ਅਤੇ ਸਾਡੇ ਜਿਹੜੇ ਵੀ ਸਾਡੇ ਵੀਰ ਸਪੋਰਟਸ ਦੇ ਵਿੱਚ ਹੈਗੇ ਆ, ਉਹ ਚਾਹੁੰਦੇ ਆ ਇਹਨੂੰ ਅੱਗੇ ਨਾ ਅੱਗੇ ਵਧਾਈਏ, ਅਤੇ ਕੱਲ੍ਹ ਨੂੰ ਮੈਂ ਕੱਲ੍ਹ ਨੂੰ ਮੈਨੂੰ ਲੱਗਦਾ ਇਹਨਾਂ ਵੀ ਜ਼ਿਆਦਾ ਹੋਰ ਇਕੱਠ ਹੋਊਗਾ ਜੀ।
ਔਰ ਇੱਕ ਜਿਹੜਾ ਨਾ ਜੀ, ਇਸ ਜਿਹੜੇ ਸਾਡੇ ਖੇਡ ਮੁਕਾਬਲੇ ਅਸੀਂ ਹੋਰ ਵਗੈਰਾ ਵੀ ਕਰਦੇ ਰਹਿੰਦੇ ਹਾਂ, ਉਹਨਾਂ ਵਿੱਚ ਕਈ ਵਾਰੀ ਸਾਡੇ ਨਾਲ ਨਾ ਗੱਲ ਲੱਗ ਜਾਂਦੀ ਹੈ ਕਿ ਨਸ਼ਿਆਂ ਵਗੈਰਾ ਦਾ ਇਸਤੇਮਾਲ, this and that, ਵੀ ਅਸੀਂ ਬਾਹਰ ਸ਼ਰਾਬ ਵਗੈਰਾ ਪਾਰਕਿੰਗ ਲੋਟਾਂ ਦੇ ਵਿੱਚ ਜਾਂ ਹੋਰ, ਅਤੇ ਇਹ ਜੈਨਸਿਸ ਸੈਂਟਰ ਹੈ, ਸਾਰੀਆਂ ਕਮਿਊਨਿਟੀਆਂ ਦਾ ਸਾਂਝਾ ਵੀ ਆ, ਅਸੀਂ ਇੱਥੇ ਖੇਡਾਂ ਕਰਵਾ ਰਹੇ। ਕੀ ਇਹੋ ਜਿਹਾ ਕੋਈ ਸੁਨੇਹਾ ਕਿ ਸੰਗਤ ਆਪਣੇ ਜ਼ਾਬਤੇ ਵਿੱਚ ਰਹਿ ਕੇ ਜਿਹੜਾ ਹੈ ਇੱਥੇ ਆਵੇ ਜੀ?
ਅਸੀਂ ਬੇਨਤੀ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ ਦੇ ਥਰੂ ਸਾਰੀਆਂ ਸੰਗਤਾਂ ਨੂੰ, ਅਲਬਰਟਾ ਦੀਆਂ ਨੂੰ, ਬਾਹਰੋਂ ਵੀ ਸੰਗਤਾਂ ਨੇ ਆਉਣਾ ਆ ਇਸ ਗੇਮਾਂ ਵੇਖਣ, ਛੋਟੇ ਸ਼ਹਿਰਾਂ ਤੋਂ ਵੀ ਆਉਣਾ ਆ। ਬੇਨਤੀ ਹੈ ਜੀ ਸਾਰਿਆਂ ਨੂੰ ਹੱਥ ਜੋੜ ਕੇ, ਇੱਥੇ ਗੇਮਾਂ ਜਿੱਦਾਂ ਸਿੱਖਾਂ ਆਪਣੇ ਸਿੱਖ ਬੱਚਿਆਂ ਦੀਆਂ ਗੇਮਾਂ ਹੋ ਰਹੀਆਂ, ਅਤੇ ਵੱਧ ਤੋਂ ਵੱਧ ਖਿਆਲ ਰੱਖਣਾ, ਕਿਸੇ ਨੂੰ ਨਸ਼ਾ ਜਾਂ ਹੋਰ ਵੀ ਕੋਈ ਕਿਸੇ ਚੀਜ਼ ਦੀ ਵਰਤੋਂ ਕਰਕੇ ਇੱਥੇ ਨਹੀਂ ਆਉਣਾ ਹੈਗਾ। ਇਹ ਇੱਕ ਪਰਿਵਾਰਕ ਮਾਹੌਲ ਵਾ ਜੀ ਇੱਥੇ, ਅਤੇ ਜ਼ਰੂਰ ਆਪਣੇ ਪਰਿਵਾਰ ਦੇ ਨਾਲ ਸਮੇਤ ਪਹੁੰਚਿਓ ਅਤੇ ਜ਼ਰੂਰ ਲਾਹਾ ਲਿਓ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨੂੰ ਵਧਾਉਣਾ ਆ। ਜੇ ਇੱਥੇ ਕੋਈ ਖੱਪ ਕਰਨਾ ਕੁਛ ਹੋ ਜਾਵੇ ਅਤੇ ਬਾਹਰਲੇ ਜਿੱਦਾਂ ਸੰਗਤਾਂ ਨੇ ਜੋ ਵੀ ਹੈਗਾ, ਬਾਹਰਲੇ ਦੇ ਜਿੰਨੇ ਵੀ ਸਿੱਖ ਬੈਠੇ ਆ, ਉਹਨੇ ਸੋਚਣਾ ਆ ਇਹ ਸਿੱਖ ਜਿੱਥੇ ਵੀ ਹੈਗੇ ਆ ਇੱਦਾਂ ਦੇ ਕੋਈ ਕੰਮ ਕਰਦੇ ਆ, ਅਤੇ ਅਸੀਂ ਇਹਨੂੰ ਵਧਾਉਣਾ ਆ, ਇਹਨੂੰ ਘਟਾਉਣਾ ਨਹੀਂ ਹੈਗਾ ਜੀ। ਅਤੇ ਵੱਧ ਤੋਂ ਵੱਧ ਤੁਸੀਂ ਪਰਿਵਾਰਾਂ ਸਮੇਤ ਡਿਸਿਪਲਨ ਦੇ ਵਿੱਚ ਆ ਕੇ, ਡਿਸਿਪਲਨ ਨੂੰ ਜੇ ਕੋਈ ਕੋਈ ਖਰਾਬੀ ਵੀ ਕਰੇ ਉਹਨੂੰ ਤੁਸੀਂ ਆਪ ਰੋਕਣਾ, ਇਹ ਤੁਸੀਂ ਆਪਣੀ ਆਪ ਜ਼ਿੰਮੇਵਾਰੀ ਸਮਝਣੀ ਆ। ਅਸੀਂ ਇਹਨੂੰ ਇਹਨਾਂ ਖੇਡਾਂ ਨੂੰ ਵਧਾਉਣਾ ਆ, ਇਹਨੂੰ ਓਲੰਪਿਕ 'ਤੇ ਲੈ ਕੇ ਜਾਣਾ ਹੈ ਜੀ। ਹਾਂਜੀ,
ਬਹੁਤ ਮਿਹਰਬਾਨੀ ਜੀ ਗਿੱਲ ਸਾਹਿਬ, ਅਸੀਂ ਕਾਮਨਾ ਕਰਦੇ ਹਾਂ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਖੇਡਾਂ ਸਫਲ ਹੋਣ ਤੇ ਅਗਾਂਹ ਵਾਸਤੇ ਹੋਰ ਵੀ ਵਧਾਈਏ ਅਸੀਂ ਇਹਨਾਂ ਨੂੰ। ਬਹੁਤ ਸ਼ੁਕਰੀਆ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।